ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਕਰ ਦਿਓ। ਜੇ ਵਧੀਆ ਲੱਗਿਆ ਤਾਂ ਵੀ ਕਰ ਦਿਓ, ਨਹੀਂ ਵੀ ਵਧੀਆ ਲੱਗਿਆ ਤਾਂ ਵੀ ਦੱਸ ਦਿਓ, ਮੈਂ ਸੁਧਾਰ ਕਰੂੰਗਾ। ਆਪਾਂ ਗੱਲ ਕਰਦੇ ਹਾਂ ਅੱਜ ਤਿੰਨ ਸੌ ਤੋਂ ਵੱਧ ਕਾਨੂੰਨ ਬਦਲ ਦਿੱਤੇ ਗਏ। ਸਾਰੀ ਦੁਨੀਆ, ਸਾਰਾ ਦੇਸ਼ ਸ਼ਾਂਤ ਹੋਇਆ ਪਿਆ ਆਪਣੇ ਦੇਸ਼ ਦੇ ਵਿੱਚ, ਜਿੱਦਾਂ ਮੋਦੀ ਆਇਆ ਹੋਇਆ ਪਿਛਲੇ ਦਸ ਸਾਲਾਂ ਦੇ ਵਿੱਚ ਵਿੱਚ ਤਿੰਨ ਸੌ ਤੋਂ ਵੱਧ। ਅਤੇ ਕੱਲ੍ਹ ਇਹਨਾਂ ਦਾ ਜਿਹੜਾ ਡਿਪਟੀ ਪ੍ਰੈਜ਼ੀਡੈਂਟ ਕੀ ਆ, ਪਤਾ ਨਹੀਂ ਉਹਦਾ ਨਾਮ ਤਾਂ ਯਾਰ ਮੈਨੂੰ ਹੁਣ ਯਾਦ ਨਹੀਂ ਆਉਂਦਾ, ਪਤਾ ਨਹੀਂ ਪਰਸੋਂ ਉਹਦਾ ਅਖਬਾਰ 'ਚ ਵੀ ਖਬਰ ਆਈ ਆ ਇਹ, ਤੁਸੀਂ ਦੇਖ ਸਕਦੇ ਹੋ। ਉਹ 'ਚੋਂ ਕਹਿੰਦਾ ਵੀ ਜਿਹੜਾ ਸੰਵਿਧਾਨ ਦੇ ਵਿੱਚ ਤਿੰਨ ਸ਼ਬਦ ਨੇ, ਇਹ ਭਾਰਤ ਨੂੰ ਹੀ ਕਹਿੰਦਾ ਪਵਿੱਤਰਤਾ ਨੂੰ ਭੰਗ ਕਰਦੇ ਨੇ। ਸਮਝੋ ਸ਼ਬਦਾਂ ਨੂੰ, ਭਾਰਤ ਦੀ ਪਵਿੱਤਰਤਾ ਨੂੰ ਸ਼ਬਦ ਭੰਗ ਕਰਦੇ ਨੇ ਤਿੰਨ ਸ਼ਬਦ। ਤਿੰਨ ਸ਼ਬਦ ਪਤਾ ਕਿਹੜੇ ਨੇ ਉਹ ਸੰਵਿਧਾਨ ਦੇ ਵਿੱਚ ਲਿਖੇ ਹੋਏ? ਸਮਾਜਵਾਦ, ਧਰਮ ਨਿਰਪੱਖਵਾਦ, ਅਖੰਡਤਾ। ਹੁਣ ਤੁਸੀਂ ਇਹ ਦੱਸੋ ਵੀ ਇਹ ਤਿੰਨੇ ਸ਼ਬਦ ਤਾਂ ਇੱਕ ਰਾਸ਼ਟਰ ਨੂੰ ਜੋੜਦੇ ਨੇ, ਇੱਕ ਇਨਸਾਨਾਂ ਨੂੰ ਜੋੜਦੇ ਨੇ, ਜੋ ਭੇਦ ਭੇਦ ਮਤਭੇਦ ਹੁੰਦੇ ਨੇ ਲੋਕਾਂ ਦੇ ਵਿੱਚ, ਭੇਦਭਾਵ ਕਰਦੇ ਨੇ ਛੋਟੇ ਬੜੇ ਦਾ, ਇਹ ਉਹ ਚੀਜ਼ਾਂ ਨੂੰ ਸਮਾਨਤਾ ਲੈ ਕੇ ਆਉਂਦੇ ਨੇ। ਚਲੋ ਆਪਾਂ ਤਾਂ ਪਹਿਲਾਂ ਵੀ ਕਹਿੰਦੇ ਹਾਂ ਵੀ ਸਿੱਖਾਂ ਨੂੰ ਤਾਂ ਸੰਵਿਧਾਨ ਵੈਸੇ ਵੀ ਨਹੀਂ ਸਿੱਖ ਮੰਨਦੇ ਹੈਗੇ। ਸਿੱਖ ਜਿਹੜੇ ਵਧੀਆ ਅਸਲੀ ਸਿੱਖ ਨੇ ਉਹ ਨਹੀਂ ਮੰਨਦੇ, ਜਿਹੜੇ ਜਾਅਲੀ ਨੇ, ਨਕਲੀ ਬਣੇ ਹੋਏ ਨੇ, ਆਰ ਐਸ ਐਸ ਨੇ ਭਰਤੀ ਕਰੇ ਹੋਏ ਨੇ ਭਈਏ ਉੱਧਰੋਂ ਯੂਪੀ ਬਿਹਾਰ ਦੇ ਪੱਗਾਂ ਬਣਾ ਕੇ, ਉਹ ਸਿੱਖ ਜ਼ਰੂਰ ਭੰਗੜਾ ਭੁੰਗੜਾ ਪਾਉਂਦੇ ਨੇ। ਉਹ ਨਕਲੀ ਨੇ, ਉਹ ਸਿੱਖਾਂ 'ਚ ਥੋੜ੍ਹੀ ਆਉਂਦੇ ਨੇ, ਉਹ ਦੋਗਲੇ ਨੇ। ਜਿਹੜੇ ਗੁ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਵੰਸ਼ਾਂ 'ਚੋਂ ਆਉਂਦੇ ਨੇ ਨਾ, ਲਾਦਾਂ ਲਾਦਾਂ ਕਹਾਉਣ ਦੇ ਕਾਬਲ ਨੇ, ਉਹ ਨਹੀਂ ਮੰਨਦੇ, ਕਿਉਂਕਿ ਉਹਦੇ ਵਿੱਚ ਸਾਫ਼ ਸਾਫ਼ ਲਿਖਿਆ ਹੋਇਆ ਵਾ ਸਿੱਖ ਹਿੰਦੂਆਂ ਦਾ ਅੰਗ ਨੇ, ਬੋਧੀ ਵੀ ਸਿੱਖ ਹਿੰਦੂਆਂ ਦਾ ਅੰਗ ਨੇ, ਜੈਨੀ ਵੀ ਹਿੰਦੂਆਂ ਦਾ ਅੰਗ ਨੇ, ਈਸਾਈ ਤਾਂ ਮੁਸਲਮਾਨ ਹੀ ਰਹਿ ਗਏ, ਇਹਨਾਂ ਨੂੰ ਵੀ ਹੁਣ ਲਿਖ ਦਿੰਦੇ ਵੀ ਇਹ ਵੀ ਅੰਗ ਨੇ। ਖੁਦ ਸੰਵਿਧਾਨ ਬਣਾਉਣ ਵਾਲੇ ਦਾ ਵੀ ਸੰਵਿਧਾਨ 'ਚ ਯਕੀਨ ਨਹੀਂ ਸੀ। ਇਹ ਮੈਂ ਨਹੀਂ ਕਹਿੰਦਾ, ਤੁਸੀਂ ਇਹਦੀਆਂ ਲਿਖਤਾਂ ਪੜ੍ਹ ਸਕਦੇ ਹੋ। ਹੋਰ ਬਹੁਤ ਨੇ ਜਿਹੜੇ ਉਹਦੇ ਜਿਨ੍ਹਾਂ ਨੇ ਉਹਦੇ ਉੱਤੇ ਰਿਸਰਚਾਂ ਕਰੀਆਂ ਹੋਈਆਂ ਨੇ, ਉਹ ਕਹਿੰਦੇ ਨੇ ਵੀ ਉਹਦਾ ਕੋਈ ਯਕੀਨ ਯਕੂਨ ਨਹੀਂ, ਉਹ ਇਹ ਚੀਜ਼ਾਂ 'ਚ ਮੰਨਦਾ ਹੀ ਨਹੀਂ ਸੀ। ਤੁਸੀਂ ਹੁਣ ਇੱਕ ਗੱਲ ਦੇਖੋ, ਕਿੱਡੀ ਵੱਡੀ ਫੁੱਦੂ ਗੱਲ ਕਰਕੇ ਗਿਆ ਹੋਇਆ ਉਹ ਬਾਬਾ ਸਾਹਿਬ ਅੰਬੇਦਕਰ, ਕਿਤਾਬ ਜਿਹੀ ਵੱਖੀ 'ਚ ਫਸਾਈ ਫਿਰਦਾ ਰਹਿੰਦਾ ਜਿਹੜਾ ਸਾਰੇ ਪਾਸੇ ਚੌਂਕਾਂ ਚੌਂਕਾਂ 'ਚ ਖੜ੍ਹਾ ਹੋਇਆ, ਦੇਖਿਆ ਹੀ ਹੋਣਾ ਤੁਸੀਂ। ਉਹ ਭਾਈ ਇੱਕ ਪਾਸੇ ਤਾਂ ਕਹਿੰਦਾ ਪਿਆ ਵੀ ਮੈਂ ਬੁੱਧ ਧਰਮ ਨੂੰ ਅਪਣਾ ਲਿਆ। ਕੱਲ੍ਹ ਧਿਆਨ ਨਾਲ ਸੁਣਿਓ, ਇੱਕ ਪਾਸੇ ਤਾਂ ਉਹ ਕਹਿੰਦਾ ਵੀ ਮੈਂ ਬੁੱਧ ਧਰਮ ਨੂੰ ਅਪਣਾ ਲਿਆ, ਦੂਜੇ ਪਾਸੇ ਉਹ ਧਾਰਾ ਪੱਚੀ 'ਚ, ਪਤਾ ਨਹੀਂ ਧਾਰਾ ਇੱਕੀ 'ਚ ਸੰਵਿਧਾਨ ਦੀ ਦੇ ਵਿੱਚ ਲਿਖਦਾ ਵਾ ਵੀ ਬੁੱਧ ਵੀ ਹਿੰਦੂਆਂ ਦਾ ਅੰਗ ਨੇ, ਸਿੱਖ ਵੀ ਹਿੰਦੂਆਂ ਦਾ ਅੰਗ ਨੇ, ਜੈਨੀ ਵੀ ਸਿੱਖ ਹਿੰਦੂਆਂ ਦਾ ਅੰਗ ਨੇ, ਵੀ ਇਹ ਹਿੰਦੂ ਹੀ ਨੇ।
ਫਿਰ ਤੂੰ ਬੁੱਧ ਧਰਮ ਦਾ ਢੋਂਗ ਕਾਹਤੇ ਰਚਿਆ ਵੀ ਇਹਨੂੰ ਪੁੱਛੇ ਕੋਈ। ਗੱਲ ਉਦੋਂ ਪਤਾ ਕੀ ਸੀ ਵੀ ਜਿੱਥੇ ਤੱਕ ਮੈਂ ਸਮਝਿਆ ਨਹੀਂ, ਬਾਹਲੀ ਸਮਝ ਤਾਂ ਆਪਾਂ ਨੂੰ ਹੈ ਨਹੀਂ ਗੀ, ਪਰ ਜਿੱਥੇ ਤੱਕ ਮੈਨੂੰ ਲੱਗਦਾ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕੋਈ ਹਿੰਦੂ ਨਹੀਂ ਸੀ ਹੁੰਦੇ, ਸਿਰਫ ਸਨਾਤਨੀ ਹੁੰਦੇ ਸੀ। ਇਹ ਸ ਹਿੰਦੂ ਸ਼ਬਦ ਹੀ ਜਿਹੜੇ ਆਪ ਹਿੰਦੂ ਲੋਕ ਕਹਿਣ ਲੱਗੇ ਨੇ ਨਾ ਆਪਣੇ ਆਪ ਨੂੰ, ਪਹਿ ਉਹ ਇਹ ਹੁੰਦੇ, ਜਾਂ ਤਾਂ ਇਹ ਆਪਣੇ ਆਪ ਨੂੰ ਪਹਿਲਾਂ ਉਹ ਕਹਿੰਦੇ ਹੁੰਦੇ ਸੀ ਵੀ ਹਮਾਰਾ ਸਾਡਾ ਧਰਮ ਸ ਬ੍ਰਾਹਮਣ ਆ, ਜਾਂ ਇੱਕ ਹੋਰ ਪਤਾ ਨਹੀਂ ਕਿਹੜਾ ਧਰਮ ਕਹਿੰਦੇ, ਸ਼ੈਵ ਧਰਮ, ਪਤਾ ਨਹੀਂ ਕੀ ਕੀ ਇਹਨਾਂ ਨੇ ਪੁੱਠੇ ਸਿੱਧੇ ਨਾਂ, ਕਈ ਨਾਂ ਬਦਲੇ ਨੇ ਇਹਨਾਂ ਨੇ। ਆਪਾਂ ਕਹਿੰਦੇ ਹਾਂ ਵੀ ਹੁਣ ਹਿੰਦੂਆਂ ਦਾ ਸਨਾਤਨ ਹੋ ਗਿਆ, ਪਹਿਲਾਂ ਕਿਉਂ ਨਹੀਂ ਹੋਏ ਵੀ ਇਹ? ਉੱਨੀ ਸੌ ਸੰਤਾਲੀ 'ਚ ਹੀ ਲਿਖਦੇ ਵੀ ਅਸੀਂ ਸਨਾਤਨੀ ਹਾਂ, ਉਦੋਂ ਕਿਉਂ ਨਹੀਂ ਲਿਖਿਆ? ਉਦੋਂ ਰੌਲਾ ਪੈ ਜਾਣਾ ਸੀ ਸਾਰੇ, ਕਿਉਂਕਿ ਜਿਹੜੇ ਬੁੱਧ ਧਰਮ ਨੂੰ ਮੰਨਣ ਵਾਲੇ, ਜੈਨ ਧਰਮ ਨੂੰ ਮੰਨਣ ਵਾਲੇ, ਉਹਨਾਂ ਨੂੰ ਥੋੜ੍ਹੀ ਵਿੱਚ ਲੈ ਕੇ ਆਉਣਾ ਸੀ। ਉਹ ਸਾਰੇ ਇਹਨਾਂ ਨੇ ਹੁਣ ਇੱਕ ਤਰੀਕੇ ਨਾਲ ਬਾਹਰਲੇ ਲੋਕਾਂ ਨੂੰ ਇਹ ਦਿਖਾਤਾ ਵੀ ਇੰਨੇ ਹਿੰਦੂ ਨੇ, ਅਤੇ ਉਹ ਆਪਣੇ ਲੋਕਾਂ ਨੂੰ ਵੀ ਗੁੰਮਰਾਹ ਹੁੰਦਾ ਫਿਰ ਅਗਲਾ ਅਗਲਾ ਕਹਿੰਦਾ ਹਾਏ ਇੰਨੇ ਹਿੰਦੂ, ਇੰਨੇ ਹਿੰਦੂ ਹੈ ਨਹੀਂ, ਪਰ ਕਿਉਂਕਿ ਇਹਨਾਂ ਨੇ ਛੱਤਰ ਬਹੁਤ ਬਣਾਉਂਦੇ ਨੇ ਇਹ ਜੋਟੀ ਜਾਤਾਂ ਦੇ। ਦੇਖ ਲਿਓ ਵੀਡੀਓ ਤੁਸੀਂ ਕੱਲ੍ਹ ਭਾਵੇਂ, ਕਹਿ ਜੈ ਸ਼੍ਰੀ ਰਾਮ ਘਾਹ ਮੂੰਹ 'ਚ ਫਸਾ ਕੇ, ਪਰਸੋਂ ਉੱਤੇ ਵੀਡੀਓ ਦੇਖੀ, ਵਿਚਾਰੇ ਕੋਡੇ ਕਰਕੇ ਤੇ ਚੱਪਲ ਹੀ ਪੈਂਦੀਆਂ ਨੇ, ਤੁਰਦੇ ਜਾਂਦੇ ਆ ਗਲੀਆਂ 'ਚ। ਯਾਰ ਕੀ ਜ਼ਿੰਦਗੀ ਬਣਾਈ ਪਈ ਆ ਇਹਨਾਂ ਨੇ। ਇਹ ਤਾਂ ਬਾਬੇ ਨਾਨਕ ਵੇਲੇ ਕਰਦੇ ਹੁੰਦੇ ਸੀ ਐਵੇਂ। ਸ਼ੁਕਰ ਆ ਬਾਬਾ ਨਾਨਕ ਪੰਜਾਬ 'ਚ ਜੰਮਿਆ, ਸ਼ੁਕਰ ਆ ਉਹਨੇ ਸੁਧਾਰ ਕਰਿਆ ਉਹਨੂੰ। ਸਭ ਤੋਂ ਵੱਧ ਭਰੌਰੀ ਭੀਮ 'ਤੇ ਪੰਗੇ ਪਾਉਂਦੇ ਨੇ, ਕਿਉਂਕਿ ਉਹਦੇ ਆਜ਼ਾਦੀ ਆ ਬੋਲਣ ਦੀ। ਬਾਹਰ ਜਾ ਕੇ ਯੂਪੀ ਬਿਹਾਰ 'ਚ ਕਰਕੇ ਦਿਖਾਉਣ ਤਾਂ ਇਹ ਕੁਛ ਮਾੜਾ ਜਿਹਾ, ਅਗਲੇ ਘੋੜੀ ਤੋਂ ਵਿਆਹ 'ਚ ਵਿਆਹ 'ਚ ਜਾਂਦੇ ਨੂੰ ਲਾਹ ਦਿੰਦੇ ਨੇ ਥੱਲੇ, ਸਾਰੀ ਬਰਾਤ ਦੇ ਚਪਲੀ ਫੇਰਦੇ ਨੇ, ਉਹਦਾ ਇਕੱਲੇ ਦੇ ਤਾਂ ਫੇਰ ਨਹੀਂ ਫੇਰਨੀ। ਗੱਲ ਇਹ ਆ ਵੀ ਡਿਪਟੀ ਪ੍ਰੈਜ਼ੀਡੈਂਟ ਹੋ ਕੇ ਦੇਸ਼ ਦਾ, ਉਹ ਇਹ ਚੀਜ਼ਾਂ ਨੂੰ ਕਹਿੰਦਾ ਵੀ ਇਹ ਦੇਸ਼ ਦੀ ਪਵਿੱਤਰਤਾ ਨੂੰ ਭੰਗ ਕਰਦੀਆਂ ਨੇ। ਸਾਫ਼ ਆ ਸ਼ਬਦ, ਸਾਫ਼ ਆ ਮਤਲਬ ਵੀ ਹਿੰਦੂ ਰਾਸ਼ਟਰ ਬਣਾਉਣਾ ਅਗਲਿਆਂ ਨੇ। ਇਹ ਹੌਲੀ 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 ਅੱਗ ਲਾਉਂਦੇ ਨੇ ਥੱਲੇ, ਹੌਲੀ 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 ਆਂਚ ਦਿੰਦੇ ਨੇ, ਇੱਕ ਲੱਤ ਨਹੀਂ ਭਾਂਬੜ ਮਚਾਉਂਦੇ। ਇਹ ਉਦੋਂ ਭਾਂਬੜ ਮਚਾਉਂਦੇ ਨੇ ਜਦੋਂ ਸਾਰੇ ਕਿਤੇ ਮਤਲਬ ਲੋਕਾਂ ਨੂੰ ਐਂ ਲੱਗਣ ਲੱਗ ਜਾਏ ਵੀ ਹੁਣ ਤਾਂ ਵੀ ਜਿਹੜੇ ਵਿਰੋਧ ਕਰਦੇ ਨੇ ਸਿੱਖਾਂ 'ਚੋਂ, ਉਹਨਾਂ ਨੂੰ ਵਿਚਾਰਿਆਂ ਨੂੰ ਇਹ ਮਾਰਤੇ ਜਾਂ ਮਾਰ ਦਿੰਦੇ ਆ ਜਾਂ ਫਿਰ ਅੰਦਰ ਕਰ ਦਿੰਦੇ ਆ ਕਿਤੇ, ਹੈ ਨਾ। ਤਿੰਨ ਸੌ ਤੋਂ ਵੱਧ ਕਾਨੂੰਨ ਸੰਵਿਧਾਨ ਦੇ ਵਿੱਚ ਬਦਲਦੇ, ਸੰਵਿਧਾਨ ਸਿਰਫ ਨਾਮ ਦਾ ਹੀ ਆ ਹੁਣ ਜੇ ਦੇਖਿਆ ਜਾਵੇ। ਸੰਵਿਧਾਨ ਦਾ ਕੋਈ ਵਜੂਦ ਨਹੀਂ ਹੈਗਾ, ਕੋਈ ਚੀਜ਼ ਸੰਵਿਧਾਨ ਦੇ ਹਿਸਾਬ ਨਾਲ ਨਹੀਂ ਹੁੰਦੀ। ਤੁਸੀਂ ਦੇਖ ਹੀ ਲਿਆ, ਸਿੱਖਾਂ ਸਿੱਖਾਂ ਨੂੰ ਤਾਂ ਸ਼ਾਇਦ ਵੈਸੇ ਵੱਧ ਜਾਣਦੇ ਨੇ ਇਹ ਚੀਜ਼ ਨੂੰ, ਕਿਉਂਕਿ ਬੰਦੀ ਸਿੰਘਾਂ ਨੂੰ ਦੇਖ ਲਓ, ਤੀਹ ਤੀਹ ਸਾਲ ਹੋ ਗਏ ਅੰਦਰ ਬੈਠਿਆਂ ਨੂੰ, ਕਿਹੜੇ ਕਿਹੜੇ ਸੰਵਿਧਾਨ ਦੇ ਹਿਸਾਬ ਨਾਲ ਬੈਠੇ ਨੇ ਉਹ? ਕੋਈ ਸੰਵਿਧਾਨ ਦੇ ਹਿਸਾਬ ਨਾਲ ਥੋੜ੍ਹੀ ਬੈਠੇ ਨੇ ਉਹ। ਇਹਨਾਂ ਦੇ ਹਿੰਦੂ ਰਾਜ ਜੋ ਇਹਨਾਂ ਦਾ ਸਿਸਟਮ ਆ, ਧਰਮ ਨਿਰਪੱਖਤਾ, ਅਖੰਡਤਾ, ਸਮਾਜਵਾਦ, ਜੇ ਤਿੰਨੇ ਚੀਜ਼ਾਂ ਨੂੰ ਸਾਈਡ 'ਤੇ ਰੱਖ ਕੇ ਚੱਲਦੇ ਨੇ ਉਹ। ਇਹਨਾਂ ਦਾ ਸੰਵਿਧਾਨ ਆਪਦੇ ਹਿਸਾਬ ਨਾਲ ਚੱਲ ਰਿਹਾ। ਜਿਹੜਾ ਸੰਵਿਧਾਨ, ਇੱਕ ਸੰਵਿਧਾਨ ਹੈਗਾ ਦਿਖਾਉਣ ਨੂੰ, ਇੱਕ ਸੰਵਿਧਾਨ ਹੈਗਾ ਦੇਸ਼ ਚਲਾਉਣ ਨੂੰ। ਦਿਖਾਉਣ ਨੂੰ ਯਾਨੀ ਹਾਥੀ ਦੰਦ ਹੋਰ, ਖਾਣ ਨੂੰ ਹੋਰ, ਦਿਖਾਉਣ ਨੂੰ ਹੋਰ, ਉਹ ਗੱਲ ਆ।
ਅਤੇ ਫਿਰ ਇਹ ਭਾਸ਼ਾ, ਇਹਨਾਂ ਦਾ ਮਤਲਬ ਪਤਾ ਕੀ ਹੈ? ਸੰਵਿਧਾਨ ਨੂੰ ਖਤਮ ਕਰਕੇ ਕਿਉਂ ਕਹਿੰਦੇ ਨੇ ਵੀ ਕਿਹੜੇ ਮਿੱਠੇ ਜਿਹੇ ਤਰੀਕੇ ਨਾਲ ਖਤਮ ਕਰਨ ਨੂੰ ਫਿਰਦੇ ਨੇ ਦੇਸ਼ 'ਚ ਭਾਸ਼ਾ ਸੰਵਿਧਾਨ ਨੂੰ। ਖਤਮ ਤਾਂ ਕਰੇ ਹੀ ਹੋਇਆ, ਵੈਸੇ ਨਾ ਪੱਕੇ ਪੈਰੀਂ ਲੈਣਾ ਫਿਰ ਲੈਣ ਨੂੰ ਫਿਰਦੇ ਨੇ ਇੱਕ ਤਰੀਕੇ ਦਾ, ਜਿਵੇਂ ਕਹਿ ਲਾ ਵੀ ਸਟੈਂਪ ਲਾਉਣੀ ਹਰੇਕ ਚੀਜ਼ 'ਤੇ ਉਹ ਚੀਜ਼ ਦੀ। ਜਿਵੇਂ ਕਹਿੰਦੇ ਨੇ ਏਕ ਰਾਸ਼ਟਰ, ਏਕ ਭਾਸ਼ਾ, ਏਕ ਦੇਸ਼, ਏਕ ਹੀ ਲੋਕ, ਏਕ ਹੀ ਤਰ੍ਹਾਂ ਕੇ ਲੋਕ। ਹਿੰਦੀ ਕੋਈ ਰਾਸ਼ਟਰੀ ਭਾਸ਼ਾ ਨਹੀਂ, ਫੁੱਦੂ ਬਣਾਈ ਜਾਂਦੇ ਰਹਿੰਦੇ ਨੇ ਪਹਿਲਾਂ ਤੋਂ ਸਾਨੂੰ। ਅਸੀਂ ਵੀ ਛੋਟੇ ਹੁੰਦੇ ਬਹੁਤ ਸੁਣਦੇ ਹੁੰਦੇ ਅਖੇ ਜੀ ਹਿੰਦੀ ਰਾਸ਼ਟਰੀ ਭਾਸ਼ਾ। ਸੰਵਿਧਾਨ ਦੇ ਹਿਸਾਬ ਨਾਲ ਕੋਈ ਭਾਸ਼ਾ ਰਾਸ਼ਟਰੀ ਨਹੀਂ ਹੈਗੀ। ਪੱਚੀ ਭਾਸ਼ਾਵਾਂ ਨੂੰ ਦਰਜਾ ਮਿਲਿਆ ਹੋਇਆ ਵਾ ਬਰਾਬਰੀ ਦਾ, ਜਿਹਦੇ ਵਿੱਚ ਪੰਜਾਬੀ ਭਾਸ਼ਾ ਵੀ ਆਉਂਦੀ ਆ, ਉਹਦੇ ਬਰਾਬਰ ਹਿੰਦੀ ਆ, ਨਾ ਕਿ ਉਹਦੇ ਉੱਪਰ। ਇੱਥੇ ਬੋਰਡ ਵੀ ਪੰਜਾਬ ਦੇ ਵਿੱਚ ਉੱਪਰ ਲਾ ਦਿੰਦੇ ਨੇ ਲਿਖ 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 ਕੇ ਹਿੰਦੀ। ਸਾਊਥ ਵਾਲੇ ਰਾਜਾਂ ਦੇ ਵਿੱਚ ਹਿੰਦੀ ਨੂੰ ਪੁੱਛਦਾ ਤੱਕ ਨਹੀਂ, ਜੇ ਕੋਈ ਹਿੰਦੀ ਬੋਲਦਾ ਵੀ ਆ ਉਹਦੇ ਚਪਲੀ ਫਿਰਾਉਂਦੇ ਨੇ ਉਹ। ਇਹਨਾਂ ਦਾ ਢੋਂਗ ਆ ਜਿਹੜਾ ਇਹ ਚੱਲਦਾ, ਪਤਾ ਕਿਹੜੇ ਕਿਹੜੇ ਰਾਜਾਂ 'ਚ? ਯੂਪੀ, ਬਿਹਾਰ, ਗੁਜਰਾਤ, ਮੱਧ ਪ੍ਰਦੇਸ਼, ਝਾਰਖੰਡ, ਛੱਤੀਸਗੜ੍ਹ, ਉੱਤਰਾਖੰਡ, ਥੋੜ੍ਹਾ ਬਹੁਤਾ ਇੱਧਰੋਂ ਲਾ ਲਓ ਹਰਿਆਣੇ ਹਰਿਊਣੇ ਕੰਨੀਓ ਵੀ ਹੱਥਾਂ ਹਿਮਾਚਲ ਪ੍ਰਦੇਸ਼। ਇਹੀ ਰਾਜਾਂ ਦੇ ਵਿੱਚ ਜਨਸੰਖਿਆ ਵੀ ਜ਼ਿਆਦਾ ਵਾ, ਇਹੀ ਰਾਜਾਂ ਦੇ ਵਿੱਚ ਅਨਪੜ੍ਹਤਾ ਵੀ ਜ਼ਿਆਦਾ ਵਾ, ਇਹੀ ਰਾਜਾਂ ਦੇ ਵਿੱਚ ਅੰਧ ਵਿਸ਼ਵਾਸਤਾ ਵੀ ਜ਼ਿਆਦਾ ਵਾ। ਸੁਪਰੀਮ ਕੋਰਟ ਨੇ ਕਿਹਾ ਹੋਇਆ ਛੇ ਮਹੀਨੇ ਪਹਿਲਾਂ ਵੀ ਇਹ ਤਿੰਨੇ ਸ਼ਬਦ ਅਖੰਡਤਾ, ਸਮਾਜਵਾਦਤਾ ਅਤੇ ਧਰਮ ਨਿਰਪੱਖਤਾ ਦੇਸ਼ ਦੇ ਲਈ ਜ਼ਰੂਰੀ ਨੇ, ਸੰਵਿਧਾਨ ਦੀ ਆਤਮਾ ਨੇ। ਇਹ ਫਿਰ ਵੀ ਛਿੱਕੂ 'ਤੇ ਟੰਗੀ ਫਿਰਦੇ ਨੇ ਅਗਲੇ। ਹਜੇ ਵੀ ਸਾਡੇ ਲੋਕ ਕਹੀ ਜਾਂਦੇ ਨੇ ਆਜ਼ਾਦ ਹਾਂ, ਆਜ਼ਾਦ ਹਾਂ, ਆਜ਼ਾਦ ਹਾਂ। ਉਹਨਾਂ ਦੇ ਰਖੜੇ ਮਾਰੇ ਯਾਰ ਫੜ ਫੜ ਕੇ, ਜਿਹੜੇ ਕਹਿੰਦੇ ਨੇ ਆਜ਼ਾਦ ਆਜ਼ਾਦ। ਆਹ ਕਿਹੜੀ ਕਿੱਥੋਂ ਆਜ਼ਾਦ ਆ ਤੁਸੀਂ? ਅਗਲੇ ਸਾਰਾ ਕੁਝ ਬਦਲੀ ਜਾਂਦੇ, ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ। ਸੁੱਤੇ ਰਹਿ ਜਾਣਾ ਤੁਸੀਂ, ਜਾਨੂੰ ਬੋਰਡ 'ਤੇ ਲਿਖਿਆ ਕੁਝ ਬਦਲ ਜਾਣਾ। ਜਾਗੋ, ਮੂੰਹ ਦੀ ਜਿੱਪ ਖੋਲ੍ਹੋ ਬਾਈ ਜੀ, ਬੋਲਣਾ ਪੈਣਾ, ਇੱਕ ਨਾ ਇੱਕ ਦਿਨ ਬੋਲਣਾ ਹੀ ਪੈਣਾ। ਜਾਂ ਫਿਰ ਖੁਦ ਨੂੰ ਹਿੰਦੂ ਸਮਝ ਕੇ ਬਾਹਮਣਾਂ ਬਾਹਮਣਾਂ ਦੀ ਜੁੱਤੀਆਂ ਖਾਈ ਚੱਲੋ। ਜਿਵੇਂ ਇਹਨਾਂ ਨੇ ਬਾਹਮਣ ਥੋੜ੍ਹੀ ਬਣਾਉਣਾ ਤੁਹਾਨੂੰ, ਛੋਟੀਆਂ ਜਾਤਾਂ 'ਚ ਹੀ ਰੱਖਣਾ ਨਾ, ਜੱਟ ਬੂਟ ਚਮਾਰ, ਰਵਿਦਾਸੀਆਂ ਨੂੰ ਚਮਿਆਰ, ਵੀ ਇਹ ਤਾਂ ਚੰਮ ਦਾ ਕੰਮ ਕਰਦੇ ਨੇ, ਇਹਨਾਂ ਤੋਂ ਬਾਹਲੀ ਘਿਰਣਾ ਕਰਦੇ ਨੇ। ਚਲੋ ਬਾਕੀ ਭੁੱਲ ਚੁੱਕ ਗਲਤੀ ਦਾ ਮਾਫ, ਧੰਨ ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰ ਦਿਓ, ਗਲਤ ਲੱਗੀ ਵੀਡੀਓ ਤਾਂ ਤਾਂ ਵੀ ਦੱਸ ਦਿਓ, ਸਹੀ ਲੱਗੀ ਤਾਂ ਵੀ ਦੱਸਿਓ। ਧੰਨਵਾਦ ਜੀ।